ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਨਵੇਂ ਬਲੌਗ ਵਿੱਚ। ਅੱਜ ਦਾ ਬਲੌਗ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਆਪਾਂ ਟਰੈਕਟਰ ਦੇ ਹਾਰਨ ਲਾਉਣਾ, ਤਿੰਨ ਪੈਪ ਵਾਲਾ ਪ੍ਰੈਸ਼ਰ ਹਾਰਨ। ਹੌਲੈਂਡ ਟਰੈਕਟਰ ਹੈ ਆਪਣੇ ਕੋਲ। ਬਾਈ ਸਪੈਸ਼ਲ ਚੱਲ ਗਿਆ ਕਰਨਾਲ ਤੋਂ, ਸਪੈਸ਼ਲ ਆਪਣੀ ਬਾਈ ਵੀਡੀਓ ਦੇਖ ਕੇ ਆਇਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿਹੜਾ ਹਾਰਨ ਲਾਉਣਾ, ਟੈਂਕੀ ਫਿੱਟ ਕਿੱਥੇ ਕਰਨੀ ਹੈ, ਕਿੱਥੇ ਬਾਈ ਦਾ ਪੰਪ ਫਿੱਟ ਕਰਨਾ ਤੇ ਕਿੱਥੇ ਹਾਰਨ ਫਿੱਟ ਕਰਨਾ। ਸਭ ਤੋਂ ਪਹਿਲਾਂ ਦਿਖਾਉਂਦੇ ਆਪਾਂ ਕਿਹੜਾ ਟਰੈਕਟਰ ਆ। ਉਹ ਟਰੈਕਟਰ ਹੈ ਹੌਲੈਂਡ ਨਵੇਂ ਮਾਡਲ ਦਾ ਛਪੰਜਾ ਵੀਹ। ਆਹ ਖੜੀ ਬਾਈ ਦੀ ਟਰੈਲੀ ਤੇ ਆਹ ਖੜਾ ਬਾਈ ਦਾ ਟਰੈਕਟਰ। ਆਪਾਂ ਜਾਲੀ ਛੋਹ ਖੋਲੀ ਬਾਈ, ਉੱਪਰ ਲੈ ਕੇ ਜਾਂਦੇ ਛਤਰੀ ਦੇ, ਛਤਰੀ ਦੇ ਉੱਪਰ ਲਾਉਣਾ ਹਾਰਨ, ਜਿੱਥੋਂ ਲਾਈਟ ਲੱਗੀ ਪਈ ਨਾ ਜੀ, ਉੱਥੇ ਪ੍ਰੋਪਰ ਹਾਰਨ ਲਾਉਣਾ ਬਾਹਰ ਬਾਈ ਦਾ। ਤੇ ਆਹ ਦੇਖੋ, ਆਹ ਹਾਰਨ ਆ ਬਾਈ ਦਾ, ਤਿੰਨ ਪੈਪ ਵਾਲਾ ਬਾਈ ਹਾਰਨ ਲੈ ਗਿਆ ਵਿਦ ਵੈਰਿੰਗ, ਪਾਕਿਸਤਾਨੀ ਹਾਰਨ ਆ ਨਵਾਜ਼। ਤੇ ਬਾਈ ਟੈਂਕੀ ਲੈ ਗਿਆ ਦੁਕਾਨ ਤੇ, ਬਾਈ ਵਾਲੇ ਦੁਕਾਨ ਤੇ ਚਾਹ ਚੋ ਪੀ ਰਿਹਾ, ਚਾਹ ਆਪਾਂ ਵੀ ਪੀਣੀ, ਚਾਹ ਆਪਣੀ ਵੀ ਚਾਹ ਆਈ ਵੀ ਆ। ਤੇ ਬਾਈ ਦੇ ਉੱਪਰ ਕਰਨੀ ਆ ਫਿੱਟ ਟੈਂਕੀ ਤੇ ਉੱਪਰ ਕਰਨਾ ਬਾਈ ਦਾ ਪੰਪ, ਡੱਬੀਆਂ ਬਾਈ ਦੇ ਸਾਈਡ ਤੇ ਹੀ ਲਾਉਣੀ ਆ। ਤੇ ਚਲੋ ਆਪਾਂ ਪਹਿਲਾਂ ਚਾਹ ਪੀ ਕੇ ਕੰਮ ਕਰਦੇ ਸਟਾਰਟ, ਠੀਕ ਹੈ ਜੀ।
ਕੰਮ ਥੋੜਾ ਹੀ ਰਹਿ ਗਿਆ।
ਲੋ ਜੀ ਵੀਰ ਜੀ, ਆਪਾਂ ਪ੍ਰੈਸ਼ਰ ਔਨ ਕਰਤਾ ਬਾਈ ਦਾ ਫਿੱਟ ਤੇ ਡੱਬੇ ਵੀ ਬਾਈ ਦੇ ਕਰਦੇ ਫਿੱਟ ਪ੍ਰੋਪਰ ਵਾਇਰਿੰਗ, ਜੋ ਜੋ ਪ੍ਰੈਸ਼ਰ ਪੈਪ ਪੂਰਾ ਹੀ ਪਾਤਾ ਆਪਾਂ ਉਹ ਲੈ ਕੇ ਨਾ ਗੱਡੀ ਬਾਈ ਟਰੈਕਟਰ ਲੈਣਾ ਵੈਲਡਿੰਗ ਦੁਕਾਨ ਤੇ, ਉਸ ਤੋਂ ਬਾਅਦ ਟੈਂਕੀ ਵੈਲਡਿੰਗ ਕਰਕੇ, ਪੰਪ ਵੈਲਡਿੰਗ ਕਰਕੇ, ਠੀਕ ਆ, ਪ੍ਰੋਪਰ ਫਿਰ ਬਾਈ ਦਾ ਦਿਖਾਵਾਂਗੇ ਵਜਾ ਕੇ ਬਾਈ ਦਾ ਪ੍ਰੈਸ਼ਰ ਪ੍ਰੂਸ਼ਰ ਭਰ ਕੇ। ਤੇ ਬਾਈ ਜੀ, ਤੁਸੀਂ ਸਾਡੇ ਕੋਲ ਸਪੈਸ਼ਲ ਆਏ ਹੋ ਚੱਲ ਕੇ ਕਰਨਾਲ ਤੋਂ, ਤੁਹਾਨੂੰ ਸਾਡਾ ਕਿੱਦਾਂ ਕੰਮ ਲੱਗਿਆ ਜੀ?
ਬੜਾ ਸੋਹਣਾ, ਇੱਕ ਨੰਬਰ ਕੰਮ ਹੋ ਗਿਆ ਭਾਜੀ।
ਤੇ ਪ੍ਰੈਸ਼ਰ ਤੁਹਾਡਾ ਵਧੀਆ ਫਿੱਟ ਹੋਇਆ ਜੀ?
ਹਾਂ, ਇੱਕ ਨੰਬਰ।
ਤੇ ਬਾਕੀ ਉਹਨਾਂ ਦੀ ਫਿਟਿੰਗ ਪੰਪ ਦੀ ਕਰਕੇ ਟੈਂਕੀ ਕਰਕੇ ਤੁਹਾਨੂੰ ਆਪਾਂ ਚਲਾ ਕੇ ਦਿਖਾਵਾਂਗੇ।
ਮਜ਼ਾ ਆ ਗਿਆ ਭਾਜੀ।
ਤੇ ਬਾਕੀ ਬਾਈ ਆਪਣਾ ਸਲੈਂਸਰ ਫਿੱਟ ਕਰ ਰਿਹਾ, ਸਲੈਂਸਰ ਫਿੱਟ ਕਰਨ ਤੋਂ ਬਾਅਦ ਆਪਾਂ ਕਰਨਾ ਪੰਪ ਫਿੱਟ। ਓਰੀਜਨਲ ਪੰਪ ਆ ਜੀ ਕੰਪਨੀ ਦਾ, ਗਾਰੰਟੀ ਵਿਦ ਤੁਹਾਨੂੰ ਮਿਲੂਗੀ। ਉਸ ਤੋਂ ਬਾਅਦ ਆਹ ਟੈਂਕੀ ਪਈ ਹੈ ਜੀ, ਡੇਢ ਸੌ ਪਾਉਂਡ, ਇੱਕ ਸੌ ਅੱਸੀ ਪਾਉਂਡ, ਜਿੰਨੀ ਮਰਜ਼ੀ ਹਵਾ ਪਾਓ। ਆਪਾਂ ਟੈਂਕੀ ਫਿੱਟ ਕਰਨੀ ਹੁਣ ਆਪਾਂ। ਹਾਰਨ ਦੇਖੋ ਜੀ, ਸਾਹਮਣੇ ਫਿਟਿੰਗ ਕਰਤਾ ਪਾਕਿਸਤਾਨੀ ਨਵਾਜ਼ ਹਾਰਨ। ਉਹ ਬਾਈ ਦੇਖੋ ਸਾਹਮਣੇ ਉੱਪਰ ਡੱਬੀ ਲਾ ਆ, ਚੇਂਜਰ ਵਾਲੀ ਆ ਡੱਬੀ ਲਾਤੀ। ਤੇ ਬਾਈ ਦਾ ਟ੍ਰੇਨਾਂ ਦਾ ਬਾਈ ਨੇ ਪਹਿਲੇ ਹੀ ਲਵਾਇਆ ਪਿਆ। ਤੇ ਹੁਣ ਆਪਾਂ ਨੂੰ ਚੱਲਦੇ ਦੁਕਾਨ ਤੇ ਵੈਲਡਿੰਗ ਦੇ। ਚੱਲੀ ਵੀ ਜੀ ਦੁਕਾਨ ਤੇ ਆਪਾਂ ਫਿਰ।
ਬਸ ਚਲੋ ਭਾਜੀ, ਚਲੋ।
ਚਲੋ ਬਾਈ ਦਾ ਹਾਲੇ ਸਲੈਂਸਰ ਫਿੱਟ ਕਰ ਲਓ ਬਾਈ, ਚੱਲਦੇ ਦੁਕਾਨ ਤੇ ਲੈ ਕੇ। ਉੱਥੇ ਕਰ ਲਾਂਗੇ ਬਾਈ, ਵੈਲਡਿੰਗ ਦੁਕਾਨ ਤੇ ਕਰ ਲਾਂਗੇ, ਇੱਥੇ ਨੀ ਗੱਲ ਬਣਨੀ, ਉਹਨੇ ਆਪੇ ਕਰ ਦੇਣਾ ਜੁਗਾੜ।
ਉਹਨਾਂ ਆਪ ਹੀ ਕਰ ਦੇਣਾ।
ਕੱਟ ਕੁੱਟ ਮਾਰਨਾ, ਕੱਟ ਹੋਰ ਮਾਰ ਦੂਗਾ ਹੋਰ ਗ੍ਰਾਈਂਡਰ ਨਾਲ। ਐ ਆਵਾਜ਼ ਨਹੀਂ ਬਣਨੀ ਵੀਰੇ, ਥੱਲੇ ਤਾਂ ਸਾਰਾ ਖੁੱਲਾ ਵਾਂਗੂ ਹੋਰ। ਤੇ ਬਾਈ ਨੂੰ ਸਾਡਾ ਕੰਮ ਬਹੁਤ ਵਧੀਆ ਪਸੰਦ ਆਇਆ। ਤੇ ਹੁਣ ਆਪਾਂ ਚੱਲਦੇ ਦੁਕਾਨ ਵੈਲਡਿੰਗ ਵਾਲੀ ਤੇ ਟੈਂਕੀ ਵੈਲਡਿੰਗ ਕਰਾ ਕੇ ਫਿਰ ਆਪਾਂ ਹਵਾ ਭਰ ਕੇ ਚੈੱਕ ਕਰਾਂਗੇ।
ਚਲੋ।
ਲੋ ਜੀ, ਹੁਣ ਆਪਾਂ ਚੱਲੇ ਹਾਂ ਦੁਕਾਨ ਦੀ ਵੈਲਡਿੰਗ ਵਾਲੀ ਦੁਕਾਨ ਤੇ ਟੈਂਕੀ ਫਿੱਟ ਕਰਾਉਣ ਤੇ ਚੱਲੇ ਆਪਾਂ ਲੈ ਕੇ ਤੁਹਾਨੂੰ। ਚਲੋ ਜੀ, ਉੱਧਰ ਚੱਲੋ।
ਐਸਾ।
ਇੱਧਰ ਨੂੰ ਗੱਡੀ ਨਾਲ ਮੋੜ ਦੇਣੀ ਜਦੋਂ ਗੱਡੀ ਮੁੜੀ ਆ। ਸਾਹਮਣੇ ਆਣਾ ਗਲੀ ਚ ਆਪਾਂ ਨੇ, ਠੀਕ ਹੈ ਨਾ, ਸਾਹਮਣੇ ਗਲੀ ਚ ਵੜਨਾ। ਲੋ ਜੀ ਵੀਰ ਜੀ, ਆਪਾਂ ਟਰੈਕਟਰ ਕਢਾਤਾ ਬਾਈ ਦੀ ਵੈਲਡਿੰਗ ਦੁਕਾਨ ਤੇ, ਠੀਕ ਆ। ਤੇ ਬਾਈਆਂ ਦਾ ਰੋਟੀ ਖਾ ਕੇ, ਖਾਣ ਤੋਂ ਬਾਅਦ ਰੋਟੀ ਆਪਣਾ ਬਾਈ ਟੈਂਕੀ ਫਿੱਟ ਕਰੂਗਾ, ਪੰਪ ਫਿੱਟ ਕਰਨਾ ਤੇ ਉਹਦੇ ਬਾਅਦ ਸਲੈਂਸਰ ਫਿੱਟ ਕਰਨਾ। ਤੇ ਹੁਣ ਆਪਾਂ ਵੀ ਚੱਲਦੇ ਰੋਟੀ ਖਾਣ। ਰੋਟੀ ਖਾਣ ਤੋਂ ਬਾਅਦ ਬਾਈ ਆਪਾਂ ਨੂੰ ਫੋਨ ਕਰ ਦੋ, ਜੇ ਫੋਨ ਕਰਤਾ ਆਪਾਂ ਬਾਈ ਨੂੰ ਟਰੈਕਟਰ ਲੈਣ ਆ ਜਾਂਗੇ। ਉਸ ਤੋਂ ਬਾਅਦ ਪ੍ਰੈਸ਼ਰ ਭਰ ਕੇ ਫਿਰ ਆਪਾਂ ਤੁਹਾਨੂੰ ਕਰ ਦਾਂਗੇ ਚੱਲਦਾ। ਤੇ ਚੱਲਦੇ ਹੁਣ ਆਪਾਂ ਰੋਟੀ ਖਾਣ, ਤੇ ਬਾਕੀ ਬਣਾਵਾਂਗੇ ਬਲੌਗ ਆ ਕੇ ਜਦੋਂ ਬਾਈ ਆਪਣਾ, ਠੀਕ ਆ, ਫਿਟਿੰਗ ਕਰ ਦੂਗਾ ਟੈਂਕੀ ਵਗੈਰਾ। ਤੇ ਆਹ ਦੁਕਾਨ ਆ ਬਾਈ ਦੀ ਲਾਡੀ ਮੋਟਰ, ਆਹ ਬਾਈ ਫਿੱਟ ਕਰਨੀ ਆ। ਸਾਢੇ ਤਿੰਨ ਵਜੇ ਆਣਾ ਬਾਈ। ਲੋ ਜੀ ਬਾਈ ਜੀ, ਟੈਂਕੀ ਹੋ ਗਈ ਬਾਈ ਦੀ ਵੈਲਡ, ਤੇ ਪੰਪ ਦੀ ਦੇਖੋ ਪੱਤੀ ਬਣਾਤੀ ਆਪਾਂ, ਪੰਪ ਐ ਪ੍ਰੋਪਰ ਫਿਟਿੰਗ ਕਰਤੀ ਪੰਪ ਦੀ ਵੀ। ਤੇ ਦੇਖੋ ਵੈਲਡਿੰਗ ਦੀ ਪੱਤੀ ਖੋਲਦੀ ਕਰਤੀ ਟੈਂਕੀ, ਤੇ ਨਟ ਬੋਲਟ ਕਰਿਆ। ਤੇ ਬਾਈ ਹੁਣ ਆਪਾਂ ਹਵਾ ਭਰ ਕੇ ਤੇ ਕਰਦੇ ਆ ਆਪਾਂ ਹਾਰਨ ਚੈੱਕ, ਤੇ ਕਿੰਨੀ ਕੁ ਆਵਾਜ਼ ਆ। ਤੇ ਨਾਲ ਹਾਰਨ ਆਇਆ ਚਾਲੀ ਆਵਾਜ਼ਾਂ ਵਾਲਾ, ਹਿੰਦੀ ਤੇ ਪੰਜਾਬੀ। ਆਹ ਲਾਈਆਂ ਡੱਬੀਆਂ ਇਹਨਾਂ ਦੀਆਂ, ਤੇ ਪਾਣੀ ਪੂਣੀ ਚੱਕਰ ਨਹੀਂ ਕੋਈ ਡੱਬੀਆਂ ਨੂੰ। ਤੇ ਹਾਰਨ ਦਾ ਪੂਰਾ ਵਾਟਰ ਪ੍ਰੂਫ ਹੈ। ਤੇ ਆਪਾਂ ਕਰ ਚਲਾਉਂਦੇ ਆ ਪਹਿਲੀ ਟਿਊਨ।